ਗੱਲ ਸੁਣਿਓ, ਮੈਨੂੰ ਨਾ ਪੇਕੀ ਘਰੇ ਜਾਣਾ ਪੈਣਾ, ਮੇਰੇ ਭਰਾ ਦਾ ਵਿਆਹ ਆ ਗਿਆ। ਉਹ ਕਹਿੰਦੇ ਕਿ 8-10 ਦਿਨ ਤੂੰ ਸਾਡੇ ਕੋਲ ਲਾ ਕੇ ਜਾਣੇ ਆ, ਸੋ ਮੈਨੂੰ ਨਾ ਜਾਣਾ ਪੈਣਾ ਉਹਨਾਂ ਦੇ ਕੋਲ। ਓਕੇ?
क्या बात कर रहे हैं?
ਠੀਕ ਆ।
ਠੀਕ ਆ। ਕਿੱਥੇ ਚੱਲੇ ਆ?
ਬਾਥਰੂਮ ਚੱਲਿਆ।
ਉਹ ਠੀਕ ਆ।
ਪਹਿਲਾ ਕੰਮ ਬੈਲੀਆਂ ਦੇ ਬੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ ਕੋਈ ਆ।
ਉਹ ਇੰਨਾ ਟਾਈਮ ਆ ਜਾਓ ਹੁਣ।
ਉਹ ਆ ਗਿਆ, ਆ ਗਿਆ, ਆ ਗਿਆ। ਟੱਕਰੇ। ਅੱਛਾ ਯਾਰ, ਫਿਰ ਬੱਚਿਆਂ ਨੂੰ 8-10 ਦਿਨ ਕੌਣ ਸਾਂਭੂਗਾ?
ਮੈਨੂੰ ਕੋਈ ਨਹੀਂ ਪਤਾ, ਮੈਂ ਜਾਣਾ ਤੇ ਬਸ ਜਾਣਾ। ਮੈਂ ਆਲਰੇਡੀ ਉਹਨੂੰ ਕਹਿ ਤਾ ਕਿ ਮੈਂ ਆ ਰਹੀ ਹਾਂ।
ਅੱਛਾ ਚੱਲ ਫਿਰ ਕੋਈ ਗੱਲ ਨਹੀਂ, ਮੈਂ ਬੱਚਿਆਂ ਨੂੰ ਆਪੇ ਹੀ ਸਾਂਭ ਲੂੰਗਾ ਤੇ ਫਿਰ ਮੈਂ ਵਿਆਹ ਵਾਲੇ ਦਿਨ ਹੀ ਆਉਂਗਾ।
ਕੋਈ ਵਿਆਹ ਵੂਹ ਵਾਲੇ ਦਿਨ ਨਹੀਂ ਆਉਂਗਾ, ਤੁਸੀਂ ਮੇਰੇ ਨਾਲ ਚੱਲੇ ਆ। ਮੈਨੂੰ ਪਤਾ ਪਿੱਛੋਂ ਕੀ ਕਰਨਾ, ਤੂੰ ਤਾਂ ਹੁਣ ਆ ਕੇ ਇਹ ਚੱਲੀ ਆ, ਮੈਂ ਪਿੱਛੋਂ ਪਾਰਟੀਆਂ ਕਰਾਂਗਾ। ਕੋਈ ਨਹੀਂ ਐਦਾਂ ਹੋਣ ਲੱਗਿਆ, ਤੁਸੀਂ ਮੇਰੇ ਨਾਲ ਹੀ ਚੱਲੇ ਆ ਤਾਂ ਤੁਸੀਂ ਉੱਥੇ ਮੇਰੇ ਨਾਲ ਹੀ ਇੰਨੇ ਦਿਨ ਰਹਿਣਾ। ਕੋਈ ਮੈਂ ਤੁਹਾਨੂੰ ਕੱਲੀ ਨਹੀਂ ਛੱਡ ਕੇ ਜਾ ਰਹੀ।
ਸਾਲਾ ਕਰ ਲੋ ਘਿਓ ਨੂੰ ਭਾਂਡਾ, ਮਸਾਂ ਮਸਾਂ ਉਮੀਦਾਂ ਜਗੀਆਂ ਸੀ।
ਖੁਸ਼ ਹੋਈ ਜਾਂਦੇ ਆ, ਕੱਲਾ ਰਹੂੰਗਾ ਇੱਥੇ।